ਇੱਕ ਮਲਾਹ ਹੋਇਆ ਜਿਹਦਾ ਨਾਮ ਸੀ ਭਾਈ ਸੈਦਾ ਜੀ। ਕਹਿੰਦੇ ਉਹ ਕਰਮ ਕੀ ਕਰਦਾ ਹੈ? ਕਹਿੰਦੇ ਜੀ ਇੱਕ ਮਲਾਹ ਏ, ਉਹ ਪਾਣੀ ਦੇ ਵਿੱਚ ਬੇੜੀ ਪਾਉਂਦਾ ਸੀ। ਕਹਿੰਦੇ ਘਰ ਵਿੱਚ ਬੜੀ ਗਰੀਬੀ ਹੈ, ਤਨ ਦੇ ਉੱਪਰ ਬੜੇ ਸੋਹਣੇ ਕੱਪੜੇ ਨਹੀਂ ਪਾਉਂਦਾ, ਤਨ ਉੱਪਰ ਫਟੇ ਜਿਹੇ ਕੱਪੜੇ ਨੇ, ਪੈਰਾਂ ਵਿੱਚ ਟੁੱਟਾ ਜਿਹਾ ਜੋੜਾ ਹੈ, ਪਰ ਘਰ ਵਿੱਚ ਬੜੀ ਗਰੀਬੀ ਹੈ। ਜੋ ਕੁਝ ਕਮਾਉਂਦਾ ਹੈ, ਘਰ ਵਿੱਚ ਪ੍ਰਸ਼ਾਦਾ ਪਾਣੀ ਪੱਕਦਾ ਉਹਦੇ ਨਾਲ। ਅਤੇ ਕਹਿੰਦੇ ਉਹਦੀ ਨਾ ਬੇੜੀ ਦੇ ਵਿੱਚ ਸਿੱਖ ਸੰਗਤਾਂ ਨੇ ਬਹਿ ਕੇ ਦਰਿਆ ਪਾਰ ਕਰਨਾ। ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਜਾਇਆ ਕਰਦੀਆਂ ਸਨ। ਕਹਿੰਦੇ ਜਿਹੜੀ ਵੀ ਸੰਗਤ ਬੇੜੀ ਵਿੱਚ ਬਹਿੰਦੀ ਸੀ ਨਾ, ਉਹਨਾਂ ਨੇ ਹਰ ਵਕਤ ਕਲਗੀਆਂ ਵਾਲੇ ਪਾਤਸ਼ਾਹ ਦੀ ਤਾਰੀਫ ਕਰਨੀ, ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਨਾ, ਵਾਹਿਗੁਰੂ ਦਾ ਸਿਮਰਨ ਕਰਨਾ। ਭਾਈ ਸੈਦੇ ਨੇ ਵਾਹਿਗੁਰੂ ਦਾ ਸਿਮਰਨ ਸੁਣਨਾ ਆਪ ਵੀ ਕਰਨਾ ਸ਼ੁਰੂ ਕਰ ਦਿੱਤਾ ਉਹਨੇ ਜੀ, ਅਤੇ ਮਹਾਰਾਜ ਜੀ ਦੀ ਤਾਰੀਫ ਕਰਨੀ ਸੰਗਤਾਂ ਨੇ। ਅਤੇ ਭਾਈ ਸੈਦਾ ਜੀ ਕਹਿਣ ਲੱਗੇ, ਜੀ ਜਿਹਦੀ ਤੁਸੀਂ ਤਾਰੀਫ ਕਰਦੇ ਹੋ ਉਹ ਗੁਰੂ ਕੌਣ ਹੈ, ਕਿੱਥੇ ਰਹਿੰਦਾ? ਕਹਿੰਦੇ ਜੀ ਅਨੰਦਪੁਰ ਸਾਹਿਬ ਰਹਿੰਦਾ। ਸੰਗਤਾਂ ਨੇ ਦੱਸਿਆ ਉਹ ਕਲਗੀਆਂ ਵਾਲਾ ਪਾਤਸ਼ਾਹ ਅਨੰਦਪੁਰ ਸਾਹਿਬ ਰਹਿੰਦਾ। ਅਤੇ ਕਹਿਣ ਲੱਗੇ ਵੀ ਗਰੀਬਾਂ ਨੂੰ ਵੀ ਦੀਦਾਰੇ ਦਿੰਦਾ, ਗਰੀਬਾਂ ਦਾ ਗੁਰੂ ਹੈ ਜਾਂ ਅਮੀਰਾਂ ਦਾ ਗੁਰੂ ਹੈ? ਉਹ ਕਹਿਣ ਲੱਗੇ, ਸੈਦਿਆ, ਸਾਡਾ ਕਲਗੀਆਂ ਵਾਲਾ ਪਾਤਸ਼ਾਹ ਗਰੀਬ ਨਵਾਜ ਹੈ, ਉਹ ਗਰੀਬਾਂ ਦਾ ਗੁਰੂ ਹੈ। ਭਾਈ ਸੈਦਾ ਜੀ ਕਹਿਣ ਲੱਗੇ ਕਿ ਮੈਨੂੰ ਦੀਦਾਰੇ ਹੋ ਜਾਣਗੇ ਮਹਾਰਾਜ ਜੀ ਦੇ? ਸੰਗਤ ਕਹਿਣ ਲੱਗੀ, ਸਾਡੇ ਨਾਲ ਚੱਲ, ਤੈਨੂੰ ਅਸੀਂ ਦੀਦਾਰੇ ਕਰਾ ਦਿੰਦੇ ਹਾਂ ਕਲਗੀਆਂ ਵਾਲੇ ਪਾਤਸ਼ਾਹ ਦੇ। ਉਹ ਕਹਿਣ ਲੱਗਾ, ਜੀ ਜੇ ਮੈਂ ਅਨੰਦਪੁਰ ਸਾਹਿਬ ਚਲਾ ਗਿਆ, ਮੇਰਾ ਪਰਿਵਾਰ ਮਗਰੋਂ ਭੁੱਖਾ ਰਹਿ ਜਾਵੇਗਾ, ਜੋ ਕੁਝ ਕਮਾਨਾ ਘਰ ਵਿੱਚ ਪ੍ਰਸ਼ਾਦਾ ਇਹਦੇ ਨਾਲ ਹੀ ਪੱਕਦਾ। ਅਤੇ ਸੰਗਤਾਂ ਨੇ ਕਿਹਾ, ਕਹਿਣ ਲੱਗੀ, ਸੈਦਿਆ, ਹਰ ਵਕਤ ਕਲਗੀਆਂ ਵਾਲੇ ਪਾਤਸ਼ਾਹ ਨੂੰ ਘਰੇ ਬਹਿ ਕੇ ਯਾਦ ਕਰੀਂ, ਤੈਨੂੰ ਘਰੇ ਬੈਠੇ ਨੂੰ ਪਰਮਾਤਮਾ ਜੀ ਦੀਦਾਰੇ ਦੇਣਗੇ ਆ ਕੇ। ਭਾਈ ਸੈਦੇ ਨੇ ਹਰ ਵਕਤ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਨਾ ਜੀ, ਹਰ ਵਕਤ ਉਹਦੀ ਯਾਦ ਵਿੱਚ ਭਾਈ ਸੈਦੇ ਨੇ ਜੁੜਨਾ, ਕਲਗੀਆਂ ਵਾਲੇ ਪਾਤਸ਼ਾਹ ਨੂੰ ਹਰ ਵਕਤ ਯਾਦ ਕਰਨਾ। ਇੱਕ ਦਿਨ ਕੀ ਹੋਇਆ ਜੀ, ਮਨ ਇੰਨਾ ਬੈਰਾਗੀ ਹੋ ਗਿਆ ਭਾਈ ਸੈਦੇ ਦਾ, ਘਰੋਂ ਆਇਆ, ਦਰਿਆ ਦੇ ਕਿਨਾਰੇ 'ਤੇ ਆ ਕੇ ਬਹਿ ਗਿਆ। ਅੱਜ ਕੋਈ ਪੈਸਾ ਨਹੀਂ ਵਟਿਆ, ਚੌਂਕੜਾ ਮਾਰ ਕੇ ਬਹਿ ਗਿਆ। ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਦਾ ਪਿਆ। ਕਹਿਣ ਲੱਗਿਆ, ਬਾਜਾਂ ਵਾਲਿਆ, ਅੱਜ ਮੈਨੂੰ ਦੀਦਾਰੇ ਦੇ, ਅੱਜ ਮੈਨੂੰ ਦੀਦਾਰੇ ਦੇ। ਮਨ ਵਿੱਚ ਤਾਂਘ ਜਾਗੀ ਕਿ ਮੈਂ ਵੀ ਤੇਰੇ ਦੀਦਾਰੇ ਕਰਾਂ। ਕਹਿੰਦੇ ਜੀ ਉੱਧਰ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਸਿੰਘਾਂ ਨੂੰ ਬੁਲਾਇਆ। ਅੱਜ ਭਾਈ ਸੈਦੇ ਦੀ ਫਰਿਆਦ ਪੂਰੀ ਹੋਈ। ਕਲਗੀਆਂ ਵਾਲੇ ਪਾਤਸ਼ਾਹ ਨੇ ਸਿੰਘਾਂ ਨੂੰ ਕਿਹਾ, ਕਹਿਣ ਲੱਗੇ, ਸਿੰਘੋ, ਅਸੀਂ ਅੱਜ ਦਰਿਆ ਦੇ ਕਿਨਾਰੇ 'ਤੇ ਜਾਵਾਂਗੇ, ਅੱਜ ਬੇੜੀ ਵਿੱਚ ਬਹਿ ਕੇ ਨਾ ਸਾਰਾ ਦਰਿਆ ਘੁੰਮਣਾ ਚਾਹੁੰਦੇ ਹਾਂ। ਅਤੇ ਸਾਰੇ ਮਲਾਹਾਂ ਨੂੰ ਪਤਾ ਲੱਗ ਗਿਆ। ਸਾਰੇ ਮਲਾਹ ਆਪਣੀ ਬੇੜੀ ਨੂੰ ਤਿਆਰ ਸਫਾਈ ਕਰਨੀ ਸ਼ੁਰੂ ਕਰ ਦਿੱਤੀ, ਬੇੜੀਆਂ ਨੂੰ ਹਾਰ ਸ਼ਿੰਗਾਰ ਲਗਾਉਣੇ ਸ਼ੁਰੂ ਕਰ ਦਿੱਤੇ। ਅਤੇ ਭਾਈ ਸੈਦਾ ਜੀ ਵੀ ਬੇੜੀ ਸਾਫ਼ ਕਰਦੇ ਨੇ। ਅਤੇ ਉਸ ਵਕਤ ਕਹਿੰਦੇ ਸਭ ਨੂੰ ਪਤਾ ਲੱਗਿਆ ਤੇ ਕਈ ਮਲਾਹ ਉੱਥੇ ਭਾਈ ਸੈਦੇ ਦਾ ਮਜ਼ਾਕ ਉਡਾਉਣ ਲੱਗੇ। ਕਹਿੰਦੇ, ਸੈਦਿਆ, ਕਲਗੀਆਂ ਵਾਲੇ ਪਾਤਸ਼ਾਹ ਨੇ ਤੇਰੀ ਬੇੜੀ ਵਿੱਚ ਨਹੀਂ ਬਹਿਣਾ, ਕਿਉਂਕਿ ਤੇਰਾ ਬੇੜਾ ਟੁੱਟਾ ਪਿਆ ਹੈ। ਤੇ ਉਹ ਭੋਲਾ ਸਿੱਖ ਮਹਾਰਾਜ ਜੀ ਨੂੰ ਯਾਦ ਕਰਦਾ ਪਿਆ, ਹਰ ਵਕਤ ਉਹਨੇ ਪਰਮਾਤਮਾ ਦੀ ਆਰਾਧਨਾ ਕਰਨੀ। ਕਹਿੰਦੇ ਅੱਜ ਉੱਥੇ ਕਲਗੀਆਂ ਵਾਲੇ ਪਾਤਸ਼ਾਹ ਜੀ ਉੱਥੇ ਆਏ। ਸਾਰੇ ਮਲਾਹਾਂ ਨੇ ਕਿਹਾ ਕਿ ਮਹਾਰਾਜ ਜੀ, ਸਾਡੀ ਬੇੜੀ ਵਿੱਚ ਬੈਠੋ, ਸਾਡੀ ਬੇੜੀ 'ਚ ਬੈਠੋ। ਉਹ ਕਹਿਣ ਲੱਗੇ, ਨਹੀਂ, ਅਸੀਂ ਆਪਣੇ ਸੇਵਕ ਨੂੰ ਮਿਲਣ ਵਾਸਤੇ ਆਏ ਹਾਂ। ਭਾਈ ਸੈਦੇ ਨੂੰ ਆ ਕੇ ਕਲਗੀਆਂ ਵਾਲੇ ਪਾਤਸ਼ਾਹ ਨੇ ਦੀਦਾਰੇ ਦਿੱਤੇ। ਭਾਈ ਸੈਦਾ ਜੀ ਬੜੇ ਖੁਸ਼ ਹੋਏ, ਉਹਨਾਂ ਦਾ ਤਨ ਮਨ ਨਿਹਾਲ ਹੋ ਗਿਆ। ਕਲਗੀਆਂ ਵਾਲੇ ਪਾਤਸ਼ਾਹ ਜੀ ਕਹਿਣ ਲੱਗੇ, ਸੈਦਿਆ, ਸਾਨੂੰ ਆਪਣੀ ਬੇੜੀ ਵਿੱਚ ਬਿਠਾ। ਕਹਿਣ ਲੱਗੇ, ਮਹਾਰਾਜ ਜੀ, ਮੇਰੀ ਬੇੜੀ ਟੁੱਟੀ ਪਈ ਹੈ। ਮਹਾਰਾਜ ਜੀ ਕਹਿਣ ਲੱਗੇ, ਤੇਰੀ ਬੇੜੀ ਬੜੀ ਸੋਹਣੀ ਹੈ, ਇਹਦੇ ਵਰਗੀ ਹੋਰ ਬੇੜੀ ਕੋਈ ਹੈ ਹੀ ਨਹੀਂ। ਫਿਰ ਕਲਗੀਆਂ ਵਾਲੇ ਪਾਤਸ਼ਾਹ ਜੀ ਬੇੜੀ ਵਿੱਚ ਬੈਠੇ, ਨਾਲ ਕਈ ਸਿੰਘ ਮਹਾਰਾਜ ਜੀ ਦੇ ਬੈਠੇ। ਭਾਈ ਸੈਦੇ ਨੇ ਦਰਿਆ ਦੇ ਵਿੱਚ ਬੇੜੀ ਨੂੰ ਪਾਇਆ ਤੇ ਪਰਮਾਤਮਾ ਦੇ ਦਰਸ਼ਨ ਕਰੀ ਜਾ ਰਿਹਾ ਹੈ, ਉਹਨਾਂ ਦਾ ਚਿਹਰਾ ਦੇਖੀ ਜਾ ਰਿਹਾ ਹੈ। ਕਲਗੀਆਂ ਵਾਲੇ ਪਾਤਸ਼ਾਹ ਜੀ ਕਹਿਣ ਲੱਗੇ, ਸੈਦਿਆ, ਸਾਡੇ ਚਿਹਰੇ ਵੱਲ ਤੱਕੀ ਜਾ ਰਿਹਾ। ਕਹਿੰਦੇ, ਦਾਤਿਆ, ਤੇਰਾ ਚਿਹਰਾ ਤੱਕ ਲੈਣ ਦੇ, ਤੇਰਾ ਸੋਹਣਾ ਮੁਖੜਾ ਤੱਕ ਲੈਣ ਦੇ, ਮੁੜ ਕੇ ਪਤਾ ਨਹੀਂ ਕਦੋਂ ਤੇਰੇ ਦੀਦਾਰੇ ਹੋਣਗੇ। ਉਸ ਵਕਤ ਚੱਪੂ ਮਾਰੀ ਜਾ ਰਿਹਾ ਹੈ, ਚੱਪੂ ਮਾਰ ਮਾਰ ਕੇ ਹੱਥਾਂ ਦੇ ਵਿੱਚ ਛਾਲੇ ਪੈ ਗਏ। ਪਰ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ, ਸੈਦਿਆ, ਕਿਨਾਰੇ ਕਿਉਂ ਨਹੀਂ ਲਾਉਂਦਾ ਬੇੜੀ? ਕਹਿਣ ਲੱਗਾ, ਦਾਤਿਆ, ਮੇਰਾ ਮਨ ਨਹੀਂ ਕਰਦਾ ਕਿ ਮੈਂ ਬੇੜੀ ਕਿਨਾਰੇ ਲਾਵਾਂ। ਜੇ ਮੈਂ ਬੇੜੀ ਕਿਨਾਰੇ ਲਾ ਦਿੱਤੀ, ਤੁਸੀਂ ਛੱਡ ਕੇ ਟੁਰ ਜਾਣਾ। ਮਹਾਰਾਜ ਜੀ ਕਹਿਣ ਲੱਗੇ, ਤੇਰੇ ਨਾਲ ਬਚਨ ਕਰਦੇ ਹਾਂ, ਜਦੋਂ ਤੂੰ ਯਾਦ ਕਰੇਂਗਾ ਤੈਨੂੰ ਅਸੀਂ ਮਿਲਣ ਵਾਸਤੇ ਆਵਾਂਗੇ। ਭਾਈ ਸੈਦੇ ਜੀ ਨੇ ਬੇੜੀ ਕਿਨਾਰੇ ਲਾਈ। ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਸਿੰਘਾਂ ਨੂੰ ਹੁਕਮ ਕੀਤਾ, ਕਹਿਣ ਲੱਗੇ, ਸਿੰਘੋ, ਲਿਆਓ ਭਾਈ ਸੈਦੇ ਦਾ ਅੱਜ ਆਪਾਂ ਸਾਰੀ ਗਰੀਬੀ ਕੱਢ ਦਿੰਦੇ ਹਾਂ। ਭਾਈ ਸੈਦਾ ਜੀ ਹੱਥ ਜੋੜ ਕੇ ਖੜ੍ਹ ਗਏ। ਕਹਿਣ ਲੱਗੇ, ਕਲਗੀਆਂ ਵਾਲੇ ਪਾਤਸ਼ਾਹ, ਜਿਵੇਂ ਤੁਸੀਂ ਮਲਾਹ ਹੋ ਉਵੇਂ ਮੈਂ ਵੀ ਮਲਾਹ ਹਾਂ, ਪਰ ਇੰਨਾ ਕੁ ਫਰਕ ਹੈ, ਤੁਸੀਂ ਮਲਾਹ ਹੋ, ਭਵ ਸਾਗਰ ਵਿੱਚੋਂ ਸੰਗਤਾਂ ਨੂੰ ਪਾਰ ਕਰ ਦਿੰਦੇ ਹੋ, ਪਰ ਮੈਂ ਮਲਾਹ, ਕਹਿੰਦੇ ਮੈਂ ਲੋਕਾਂ ਨੂੰ ਦਰਿਆ ਪਾਰ ਕਰਾਉਣਾ, ਮੈਨੂੰ ਮਹਾਰਾਜ ਜੀ ਪੈਸੇ ਨਹੀਂ ਚਾਹੀਦੇ। ਮਹਾਰਾਜ ਜੀ ਕਹਿੰਦੇ, ਚਾਹੀਦਾ ਕੀ ਹੈ? ਬਸ ਇੰਨੀ ਕਿਰਪਾ ਕਰ ਦੀਂ ਦਾਤਿਆ, ਜਦੋਂ ਮੈਂ ਸਰੀਰ ਛੱਡਾਂ ਨਾ, ਜਦੋਂ ਤੇਰੇ ਘਰ ਆਵਾਂ, ਅੱਗੇ ਮੈਨੂੰ ਬਖਸ਼ ਦੇਵੀਂ। ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ, ਤੇਰੀ ਬੇੜੀ ਵਿੱਚ ਦੇਖ ਕਿੰਨੇ ਸਿੰਘ ਬੈਠੇ ਨੇ? ਕਹਿੰਦੇ ਜੀ 21। ਮਹਾਰਾਜ ਜੀ ਨੇ ਬਚਨ ਕੀਤਾ, ਕਹਿੰਦੇ, ਜੈ ਸਾਧਿਆ, ਅੱਜ ਤੋਂ ਬਾਅਦ ਤੇਰੀਆਂ 21 ਕੁੱਲਾਂ ਤਾਰੀਆਂ ਗਈਆਂ, ਤੇਰੀ ਸਾਰੀ ਗਰੀਬੀ ਕੱਟੀ ਗਈ। ਭਾਈ ਸੈਦੇ ਨੇ ਇੰਨਾ ਕਲਗੀਆਂ ਵਾਲੇ ਪਾਤਸ਼ਾਹ ਦੇ ਨਾਲ ਪਿਆਰ ਕੀਤਾ। ਮਹਾਰਾਜ ਜੀ ਬੜੇ ਖੁਸ਼ ਹੋਏ। ਭਾਈ ਸੈਦੇ ਨੂੰ ਘੁੱਟ ਕੇ ਗਲਵੱਕੜੀ ਪਾ ਲਈ ਤੇ ਭਾਈ ਸੈਦਾ ਵੀ ਬੜਾ ਖੁਸ਼ ਹੋਇਆ। ਇਹਨੂੰ ਕਹਿੰਦੇ ਨੇ ਪਿਆਰ, ਜਿਹੜਾ ਕਲਗੀਆਂ ਵਾਲੇ ਪਾਤਸ਼ਾਹ ਦੇ ਨਾਲ ਦਿਲੋਂ ਪਿਆਰ ਕਰ।